ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਚੈਨਲ ਦੇ ਉੱਪਰ। ਇਸ ਵਾਰ ਦੀ ਕਹਾਣੀ ਆਪਣੀ ਹੈਗੀ ਆ ਰਾਜਸਥਾਨ ਦਿਉਰਾਲਾ ਦੀ ਇੱਕ ਪ੍ਰਥਾ, sati ਪ੍ਰਥਾ। Sati ਪ੍ਰਥਾ ਐਕਚੁਅਲੀ ਇੰਡੀਆ ਦੇ ਵਿੱਚ ਬਹੁਤ ਪੁਰਾਣੀ ਹੈਗੀ ਆ। ਆਪਣੇ ਹਸਬੈਂਡ ਦੀ ਡੈਥ ਤੋਂ ਬਾਅਦ ਉਹਦੇ ਨਾਲ ਹੀ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲੈਣਾ ਵਿਲਿੰਗਲੀ, ਤੇ ਉਹਦੇ ਵਰਣਨ ਹੈਗੇ ਆ। ਬ੍ਰਿਟਿਸ਼ਰਸ ਨੇ ਅਠਾਰਾਂ ਸੌ ਉਨੱਤੀ ਦੇ ਵਿੱਚ ਇਹਦੇ ਉੱਪਰ ਬਹੁਤ ਸਖਤੀ ਨਾਲ ਰੋਕ ਲਾਈ। ਹੌਲੀ ਹੌਲੀ ਉਹਨਾਂ ਦੇ ਰੋਕ ਲਾਉਣ ਤੋਂ ਬਾਅਦ ਇਹ ਪੂਰੀ ਇੰਡੀਆ ਦੇ ਵਿੱਚ ਚੀਜ਼ ਖਤਮ ਹੁੰਦੀ ਗਈ। ਬਟ ਰਾਜਸਥਾਨ ਇੰਡੀਆ ਦਾ ਇੱਕ ਇਹੋ ਜਿਹਾ ਪਾਰਟ ਰਿਹਾ ਜਿੱਥੇ ਉਹ ਕਿਤੇ ਨਾ ਕਿਤੇ ਗਾਹੇ ਬਗਾਹੇ ਇਹ ਇਨਸੀਡੈਂਟ ਫਿਰ ਵੀ ਕਿਤੇ ਨਾ ਕਿਤੇ ਸਾਹਮਣੇ ਆਉਂਦੇ ਰਹੇ। ਪਰ ਅੱਜ ਆਪਾਂ ਗੱਲ ਕਰਾਂਗੇ ਉਸ sati ਇਨਸੀਡੈਂਟ ਦੀ ਜਿਹੜਾ ਇੰਡੀਆ ਦੀ ਹੁਣ ਆਪਾਂ ਕਹਿੰਦੇ ਹਾਂ ਕਿ ਰਿਕਾਰਡਡ ਹਿਸਟਰੀ ਦਾ ਸਭ ਤੋਂ ਅਖੀਰਲਾ ਇਨਸੀਡੈਂਟ ਹੈਗਾ। ਦਿਉਰਾਲਾ ਦੀ sati, ਅਠਾਰਾਂ ਸਾਲ ਦੀ ਇੱਕ ਲੜਕੀ ਰੂਪ ਕੰਵਰ, ਉਹਦੀ ਸਟੋਰੀ ਹੈਗੀ ਅੱਜ ਦੀ। ਦਿਉਰਾਲਾ ਦਾ ਏਰੀਆ ਸੀਕਰ ਦੇ ਨੇੜੇ, ਤੁਹਾਨੂੰ ਉੱਥੇ ਕੁਝ ਅਜੀਬ ਜਿਹੇ ਸਟਰਕਚਰ ਬਣੇ ਦਿਖਣਗੇ। ਉਹ ਅਜੀਬ ਸਟਰਕਚਰ ਦੇ ਉੱਪਰ ਤੁਹਾਨੂੰ ਦੋ ਮੂਰਤੀਆਂ ਦਿਖਣਗੀਆਂ, ਬਹੁਤ ਸਾਰੇ ਨੇ, ਇੱਕ ਨਹੀਂ ਹੈਗਾ ਉੱਥੇ। ਉੱਥੇ ਦੁਲਹਾ ਤੇ ਦੁਲਹਨ, ਵਿਆਹ ਵਾਲਾ ਮੁੰਡਾ ਪ੍ਰੋਪਰ ਸਜਿਆ ਹੋਇਆ ਤੇ ਵਿਆਹ ਵਾਲੀ ਕੁੜੀ ਪੂਰੀ ਸਜੀ ਹੋਈ, ਉਹਨਾਂ ਦੀਆਂ ਮੂਰਤੀਆਂ ਲੱਗਣਗੀਆਂ, ਬੁੱਤ ਦੇਖਣਗੇ ਤੁਹਾਨੂੰ ਇਕੱਠੇ ਖੜਿਆਂ ਦੀਆਂ। ਉਹਨਾਂ ਨੂੰ ਉਹ ਆਪਣੀ ਭਾਸ਼ਾ ਦੇ ਵਿੱਚ ਰਾਜਸਥਾਨੀ ਛਤਰੀ ਬੋਲਦੇ। ਉਹਨਾਂ ਨੂੰ ਬਹੁਤ ਹੀ ਸ਼ਰਧਾ ਭਾਵ ਨਾਲ ਦੇਖਿਆ ਜਾਂਦਾ, ਉਹਨਾਂ ਦੀ ਬੜੀ ਰਿਸਪੈਕਟ ਕੀਤੀ ਜਾਂਦੀ ਆ। ਇਹ ਸਾਰੇ ਦੇ ਵਿੱਚ ਇੱਕ ਨਵਾਂ ਇਨਸੀਡੈਂਟ ਉੱਥੇ ਹੋਇਆ ਜਿਹਨੇ ਕਿ ਪੂਰੇ ਇੰਡੀਆ ਨੂੰ ਹਿਲਾਤਾ। ਰੂਪ ਕੰਵਰ ਦੀ ਜਿਹੜੀ ਬਚਪਨ ਸੀਗਾ ਰੂਪ ਕੰਵਰ ਦਾ, ਉਹ ਜੈਪੁਰ ਵਿੱਚ ਹੀ ਲੰਘਿਆ। ਤੇ ਜਿਵੇਂ ਕੈਪੀਟਲ ਹੁੰਦੀ ਆ, ਕੈਪੀਟਲ ਦਾ ਕਲਚਰ ਡਿਫਰੈਂਟ ਆ, ਰੂਰਲ ਏਰੀਆ ਦਾ ਡਿਫਰੈਂਟ ਆ, ਤਾਂ ਜੈਪੁਰ ਫਿਰ ਵੀ ਇੱਕ ਮਾਡਰਨ ਸ਼ਹਿਰ ਹੈਗਾ। ਉੱਥੋਂ ਦੀ ਉਹ ਲੜਕੀ ਆਪਣੇ ਮਾਂ-ਬਾਪ ਦਾ ਛੇਵਾਂ ਬੱਚਾ ਤੇ ਸਭ ਤੋਂ ਛੋਟਾ ਬੱਚਾ, ਉਹਦੇ ਪੰਜ ਵੱਡੇ ਭਾਈ ਭੈਣ ਸੀਗੇ, ਰੂਪ ਕੰਵਰ ਸਭ ਤੋਂ ਛੋਟੀ ਸੀਗੀ। ਇੱਕ ਚੀਜ਼ ਰੂਪ ਕੰਵਰ ਬਾਰੇ ਹੋਰ ਆ, ਜਿੰਨੀਆਂ ਵੀ ਤੁਸੀਂ ਰੂਪ ਕੰਵਰ ਦੀ ਇਸ sati ਇਨਸੀਡੈਂਟ ਦੇ ਬਾਰੇ 'ਚ ਇੰਟਰਨੈਟ ਉੱਪਰ, YouTube ਦੇ ਉੱਪਰ ਜਾਂ ਬੁੱਕਸ 'ਚ ਪੜ੍ਹੋਗੇ ਕਿਤੇ ਵੀ, ਇੱਕ ਚੀਜ਼ ਹਰੇਕ ਨੇ ਮੈਂਸ਼ਨ ਕੀਤੀ ਆ, ਉਹਦੀ ਬਿਊਟੀ ਦੀ, ਰੂਪ ਕੰਵਰ ਦੀ ਖੁਦ ਦੀ ਪਰਸਨਲ ਫਿਜ਼ੀਕਲ ਬਿਊਟੀ ਦੀ। ਤਾਂ ਇੱਕ ਬਹੁਤ ਹੀ ਸੋਹਣੀ ਕੁੜੀ। ਦੂਸਰੀ ਚੀਜ਼ ਕਿ ਪੜ੍ਹੀ ਲਿਖੀ ਕੁੜੀ। ਹੁਣ ਉਹਦੇ ਜਿਹੜੇ ਫਾਦਰ ਨੇ, ਉਹਦੇ ਫਾਦਰ ਦਾ ਬਿਜ਼ਨਸ ਹੈਗਾ, ਉਹਨਾਂ ਦੀ ਇੱਕ ਟਰੱਕਾਂ ਦੀ ਕੰਪਨੀ ਆ, ਉਹਨਾਂ ਕੋਲ ਕਾਫੀ ਸਾਰੇ ਟਰੱਕ ਨੇ। ਰੂਪ ਕੰਵਰ ਵੱਡੀ ਹੁੰਦੀ ਆ, ਅਠਾਰਾਂ ਸਾਲ ਦੀ ਹੋ ਜਾਂਦੀ ਆ। ਜਦੋਂ ਅਠਾਰਾਂ ਸਾਲ ਦੀ ਹੁੰਦੀ ਆ ਤਾਂ ਉਹਦਾ ਵਿਆਹ, ਮੈਰਿਜ ਉਹਦੀ ਫਿਕਸ ਹੁੰਦੀ ਆ ਮੱਲ ਸਿੰਘ ਨਾਲ। ਮੱਲ ਸਿੰਘ ਦਿਉਰਾਲਾ ਦੇ ਇੱਕ ਬਹੁਤ ਹੀ ਅਮੀਰ ਲੈਂਡ ਓਨਿੰਗ ਫੈਮਿਲੀ 'ਚ, ਉਸ ਤਰ੍ਹਾਂ ਦੀ ਫੈਮਿਲੀ 'ਚ ਰੂਪ ਕੰਵਰ ਦਾ ਵਿਆਹ ਹੁੰਦਾ। ਉਹਦੇ ਹਸਬੈਂਡ ਦਾ ਨਾਮ ਹੈ ਮੱਲ ਸਿੰਘ ਤੇ ਯੰਗ ਲੜਕਾ ਆਪਣੀ ਫੈਮਿਲੀ ਦਾ, ਤੇ ਜਿਹਨੂੰ ਜਾਇਦਾਦ ਬਹੁਤ ਜ਼ਿਆਦਾ ਮਿਲਣੀ ਆ ਇਨਹੈਰੀਟੈਂਸ। ਵਿਆਹ ਤੋਂ ਬਾਅਦ ਨਾਰਮਲ ਲਾਈਫ ਚੱਲਦੀ ਆ ਦੋਨਾਂ ਦੀ, ਮੱਲ ਸਿੰਘ ਦੀ ਤੇ ਰੂਪਕੰਵਰ ਦੀ। ਪਰ ਕੁਝ ਮਹੀਨੇ ਤੋਂ ਬਾਅਦ ਜੋ ਮੱਲ ਸਿੰਘ ਆ, ਰੂਪਕੰਵਰ ਦਾ ਹਸਬੈਂਡ, ਉਹਨੂੰ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿਣਾ ਸਟਾਰਟ ਹੋ ਜਾਂਦਾ ਸੱਜੇ ਪਾਸੇ। ਹੁਣ ਇਹ ਜੋ ਟਾਈਮ ਹੈ ਉੱਨੀ ਸੌ ਸਤਾਸੀ ਦਾ ਤੇ ਜੋ ਏਰੀਆ ਹੈ ਦਿਉਰਾਲਾ, ਬਹੁਤ ਹੀ ਇੱਕ ਪਿਛੜਿਆ ਏਰੀਆ, ਬਟ ਉੱਨੀ ਸੌ ਸਤਾਸੀ ਦਾ ਬਹੁਤ ਰੂਰਲ ਏਰੀਆ ਰਾਜਸਥਾਨ ਦਾ, ਜਿੱਥੇ ਕੋਈ ਜ਼ਿਆਦਾ ਲੋਕਾਂ ਨੂੰ ਇੰਨੀ ਚੀਜ਼ਾਂ ਬਾਰੇ ਪਤਾ ਨਹੀਂ ਸੀ। ਤਾਂ ਉਹ ਇੱਕ ਨੌਜਵਾਨ ਜਿਹਦਾ ਹੁਣੇ ਮੈਰਿਜ ਹੋਈ ਸੀ, ਤਾਂ ਉਸ ਬਹੁਤ ਜ਼ਬਰਦਸਤ ਪੇਨ ਦੇ ਨਾਲ ਕੁਝ ਮਹੀਨੇ ਜੂਝਦਾ ਵਾ, ਬਟ ਕਿਸੇ ਨੂੰ ਕੋਈ ਜ਼ਿਆਦਾ ਉਹਦੀ ਬਿਮਾਰੀ ਦੀ ਸਮਝ ਨਹੀਂ ਆਉਂਦੀ ਉਦੋਂ। ਫਾਈਨਲੀ ਵਿਆਹ ਤੋਂ ਅੱਠ ਮਹੀਨੇ ਬਾਅਦ ਦੋ ਸਤੰਬਰ ਉੱਨੀ ਸੌ ਸਤਾਸੀ, ਦੋ ਸਤੰਬਰ ਉੱਨੀ ਸੌ ਸਤਾਸੀ ਨੂੰ ਮੱਲ ਸਿੰਘ ਦੇ ਪੇਟ ਦੇ ਵਿੱਚ ਇੱਕ ਵਾਰੀ ਫੇਰ ਬਹੁਤ ਜ਼ਬਰਦਸਤ ਪੇਨ ਹੁੰਦੀ ਹੈ, ਬਹੁਤ ਹੀ ਜ਼ਿਆਦਾ। ਬੀਅਰ ਨਹੀਂ ਕਰਦਾ ਉਹ, ਚੀਕਾਂ ਮਾਰਦਾ, ਮਤਲਬ ਤੜਫਦਾ ਵਾ ਬੋਡੀ। ਤੇ ਉਹਨੂੰ ਚੱਕ ਕੇ ਲੋਕ ਛੇਤੀ ਛੇਤੀ ਓੜ ਪੋੜ ਦੇ ਵਿੱਚ ਨੇੜੇ ਸਭ ਤੋਂ ਕਲੋਜ਼ ਜਿਹੜਾ ਸ਼ਹਿਰ ਹੈਗਾ ਉਹ ਹੈਗਾ ਸੀਕਰ। ਸੀਕਰ ਦੇ ਹਸਪੀਟਲ ਲੈ ਕੇ ਜਾਂਦੇ, ਸਰਕਾਰੀ ਹਸਪੀਟਲ। ਬਟ ਸੀਕਰ ਦੇ ਜੋ ਹਸਪਤਾਲ ਦੇ ਡਾਕਟਰ ਨੇ ਉਹਨਾਂ ਨੂੰ ਕੋਈ ਜ਼ਿਆਦਾ ਸਮਝ ਆਉਂਦੀ ਨਹੀਂ ਇਸ ਚੀਜ਼ ਦੀ। ਤਾਂ ਬਜਾਏ ਕਿ ਉਹਨੂੰ ਜੈਪੁਰ ਰੈਫਰ ਕਰਨ ਦੇ, ਉਹ ਡਾਕਟਰ ਉਹਨੂੰ ਸ਼ਾਮ ਨੂੰ, ਸ਼ਾਮ ਹੋ ਜਾਂਦੀ ਹੈ ਉਸ ਦਿਨ, ਹਨੇਰਾ ਹੋ ਜਾਂਦਾ, ਤੇ ਉਹ ਕਹਿ ਦਿੰਦੇ ਕਿ ਐਡੀ ਸਾਨੂੰ ਕੁਝ ਖਾਸ ਲੱਗੀ ਨਹੀਂ ਪ੍ਰੋਬਲਮ, ਸ਼ਾਇਦ ਕੁਝ ਗਲਤ ਖਾ ਲਿਆ ਹੋਵੇ, ਸ਼ਾਇਦ ਇਹਨੇ ਸ਼ਰਾਬ ਪੀ ਲਈ ਹੋਵੇ, ਮਤਲਬ ਕੁਝ ਇਸ ਤਰ੍ਹਾਂ ਦਾ ਆਪਣੇ ਵੱਲੋਂ ਬਸ ਉਹ ਕੇਸ ਨੂੰ ਇਕੱਠਾ ਜਿਹਾ ਕਰਕੇ ਉਹਨਾਂ ਨੂੰ ਵਾਪਸ ਭੇਜ ਦਿੰਦੇ। ਅਰਲੀ ਆਵਰਸ ਦੇ ਵਿੱਚ ਤਿੰਨ ਤਰੀਕ ਦੀ ਸਵੇਰ ਨੂੰ ਤਿੰਨ ਜਾਂ ਚਾਰ ਵਜੇ ਇੱਕ ਵਾਰੀ ਫੇਰ ਮੱਲ ਸਿੰਘ ਨੂੰ ਉਹੀ ਦਰਦ ਉੱਠਦਾ ਤੇ ਉਹਦੀ ਜਿਹੜੀ ਅਪੈਂਡਿਕਸ ਆ ਉਹ ਫਟ ਜਾਂਦੀ ਹੈ। ਫਟਣ ਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ ਮੱਲ ਸਿੰਘ ਦੀ। ਹੁਣ ਮੱਲ ਸਿੰਘ ਤਾਂ ਇਸ ਦੁਨੀਆ ਚੋਂ ਚਲਾ ਗਿਆ, ਬਦਕਿਸਮਤੀ ਆ ਉਹਦੀ, ਉਸ ਲੜਕੇ ਦੀ, ਬਹੁਤ ਛੋਟੀ ਉਮਰ ਭੋਗ ਕੇ ਉਹ ਦੁਨੀਆ ਚੋਂ ਚਲਾ ਗਿਆ। ਪਰ ਪਿੱਛੇ ਉਹ ਛੱਡ ਗਿਆ ਆਪਣੇ ਇੱਕ ਬਹੁਤ ਹੀ ਨੌਜਵਾਨ ਵਿਧਵਾ, ਉਹ ਵੀ ਇੱਕ ਇਹੋ ਜਿਹੇ ਕਲਚਰ ਦੇ ਵਿੱਚ ਜਿੱਥੇ ਇੱਕ ਵਿਧਵਾ, ਤੇ ਉਹ ਵੀ ਉਹ ਵਿਧਵਾ ਜਿਹੜੀ ਯੰਗ ਆ ਤੇ ਜਿਹਦੇ ਆਪਣਾ ਕੋਈ ਬੱਚਾ ਨਹੀਂ। ਰਾਜਸਥਾਨ ਦੇ ਉਸ ਟਾਈਮ ਦੇ ਇੱਕ ਬਹੁਤ ਪੁਰਾਣੇ ਉਸ ਟ੍ਰੈਡੀਸ਼ਨ ਦੇ ਵਿੱਚ ਜੇ ਕਿਸੇ ਇਨਸਾਨ ਨੂੰ ਸਭ ਤੋਂ ਸੋਸਾਇਟੀ ਦੇ ਸਟੇਟਸ ਦੇ ਵਿੱਚ ਸਭ ਤੋਂ ਥੱਲੇ ਰੱਖਿਆ ਜਾਵੇ, ਜਿਵੇਂ ਇੰਡੀਆ ਆਪਣਾ ਬਹੁਤ ਅੱਡ ਅੱਡ ਜਾਤਾਂ ਪਾਤਾਂ 'ਚ ਵੰਡਿਆ ਹੋਇਆ ਮਾੜੀ ਕਿਸਮਤ ਨਾਲ, ਅਲੱਗ-ਅਲੱਗ ਆਪਾਂ ਦੂਸਰੀਆਂ ਕਈ ਜਾਤਾਂ ਨੇ ਜਿਨ੍ਹਾਂ ਨੂੰ ਲੋਕ ਨੀਵਾਂ ਦਿਖਾਉਂਦੇ ਆ ਜਾਂ ਜੋ ਵੀ, ਪਰ ਸਭ ਤੋਂ ਨੀਵਾਂ ਰਾਜਸਥਾਨ ਦੇ ਉਸ ਦਿਹਾਤੀ ਕਲਚਰ 'ਚ ਕਿਸੇ ਨੂੰ ਵੀ ਜਿਹੜਾ ਮੰਨਿਆ ਗਿਆ ਸੀ ਉਹ ਇੱਕ ਵਿਧਵਾ ਸੀ, ਯੰਗ ਵਿਧਵਾ ਚਾਹੇ ਉਹ ਕੋਈ ਵੀ ਹੋਵੇ, ਤੇ ਸਪੈਸ਼ਲੀ ਜੋ ਉਹਦੇ ਬੱਚਾ ਵੀ ਨਹੀਂ ਹੈ। ਤਾਂ ਉਸ ਵਿਧਵਾ ਦਾ ਫਿਊਚਰ ਉਸ ਤੋਂ ਬਾਅਦ ਇਹ ਹੁੰਦਾ, ਉਹ ਨਾ ਕਦੇ ਵਿਆਹ ਕਰਵਾ ਸਕਦੀ ਆ, ਉਹ ਕਦੇ ਵੀ ਕੋਈ ਵੀ ਮੇਕਅਪ ਨਹੀਂ ਕਰ ਸਕਦੀ, ਸਾਰੀ ਉਮਰ ਉਹਨੇ ਚਿੱਟਾ ਹੀ ਕੱਪੜਾ ਪਾਉਣਾ ਤੇ ਆਪਣਾ ਜਿਹੜਾ ਸਿਰ ਆ ਉਹਨੂੰ ਸ਼ੇਵ ਕਰਕੇ ਰੱਖਣਾ, ਮਤਲਬ ਸਿਰ ਦੇ ਉੱਪਰ ਉਸ ਤਰ੍ਹਾਂ ਫੇਰ ਕੇ ਰੱਖਣਾ। ਉਸ ਤੋਂ ਬਾਅਦ ਉਹ ਕਦੇ ਕਿਸੇ ਦੀ ਵੀ ਖੁਸ਼ੀ ਦੇ ਵਿੱਚ ਜਾ ਨਹੀਂ ਸਕਦੀ, ਚਾਹੇ ਉਹਨਾਂ ਦੇ ਘਰੇ ਹੀ ਕੱਲ੍ਹ ਨੂੰ ਕਿਸੇ ਵੀ ਹੋਰ ਦਾ ਵਿਆਹ ਹੋਵੇ, ਸ਼ਾਦੀ ਹੋਵੇ, ਉਹਨੂੰ ਉਹਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ। ਉਹਨੂੰ ਕਿਸੇ ਵੀ ਖੁਸ਼ੀ ਦੇ ਅਵਸਰ ਦੇ ਉੱਪਰ, ਮੌਕੇ ਉੱਪਰ ਆਂਢ ਗੁਆਂਢ ਰਿਸ਼ਤੇਦਾਰ ਕਿਤੇ ਜਾਣ ਦੀ ਆਗਿਆ ਨਹੀਂ ਹੈ, ਕਿਉਂਕਿ ਲੋਕ ਉਹਨੂੰ ਬਹੁਤ ਹੀ ਇੱਕ ਬੁਰਾ ਸ਼ਗਨ ਮੰਨਦੇ ਆ।
ਇਹ ਲਾਈਫ ਹੁਣ ਹੈਗੀ ਆ ਉਸ ਅਠਾਰਾਂ ਸਾਲ ਦੀ ਇੱਕ ਬਹੁਤ ਹੀ ਖੂਬਸੂਰਤ ਤੇ ਇੱਕ ਬਹੁਤ ਹੀ ਪੜ੍ਹੀ ਲਿਖੀ ਕੁੜੀ ਦੇ ਸਾਹਮਣੇ, ਜਿਹੜੀ ਲਾਈਫ ਉਹਦੇ ਸਾਹਮਣੇ ਇੱਕਦਮ ਹੀ ਆ ਗਈ ਰੂਪ ਕੰਵਰ ਦੇ ਅੱਗੇ। ਤਾਂ ਤਿੰਨ ਤਰੀਕ ਦੀ ਦਾ ਪੂਰਾ ਦਿਨ ਇਸ ਤਰ੍ਹਾਂ ਨਿਕਲਦਾ, ਰੋਣ ਧੋਣ 'ਚ ਨਿਕਲਦਾ ਇਸ ਤਰ੍ਹਾਂ ਹੀ। ਤਾਂ ਜੋ ਵੀ ਰਸਮਾਂ ਵਗੈਰਾ ਹੁੰਦੀਆਂ ਉਹ ਲੋਕ ਉਹ ਕਰਦੇ ਆ, ਬਟ ਹਾਲੇ ਜੋ ਉਹਦਾ ਸੰਸਕਾਰ ਹੈਗਾ, ਅੰਤਮ ਸੰਸਕਾਰ, ਉਸ ਤੇ ਨਹੀਂ ਕੀਤਾ ਜਾਂਦਾ। ਚਾਰ ਤਰੀਕ ਆ ਜਾਂਦੀ ਆ, ਚਾਰ ਸਤੰਬਰ ਉੱਨੀ ਸੌ ਸਤਾਸੀ, ਅਰਲੀ ਮਾਰਨਿੰਗ। ਹੁਣ ਰੂਪ ਕੰਵਰ ਕੁਛ ਇਹੋ ਜਿਹਾ ਕਰਨ ਵਾਲੀ ਆ ਜਿਹਦੇ ਨਾਲ ਉਹ ਏਰੀਆ ਬਹੁਤ ਛੋਟਾ ਜਿਹਾ ਏਰੀਆ ਹੀ ਨਹੀਂ, ਕੱਲਾ ਰਾਜਸਥਾਨ ਨਹੀਂ ਤੇ ਕੱਲਾ ਇੰਡੀਆ ਨਹੀਂ, ਜੋ ਵੀ ਹੁਣ ਰੂਪ ਕੰਵਰ ਅਗਲੇ ਕੁਝ ਘੰਟੇ ਵਿੱਚ ਕਰੂਗੀ ਜਾਂ ਜੋ ਵੀ ਉਹਦੇ ਨਾਲ ਹੋਊਗਾ, ਹੋਣ ਵਾਲਾ ਵਾ, ਉਹ ਪੂਰੀ ਦੁਨੀਆ ਤੱਕ ਫੈਲੂਗਾ ਅਗਲੇ ਕੁਝ ਘੰਟਿਆਂ ਦੇ ਵਿੱਚ। ਰਿਸ਼ਤੇਦਾਰ ਬੈਠੇ ਆ ਘਰੇ, ਮਰਗ ਵਾਲਾ ਘਰ ਆ, ਇੱਕ ਬਹੁਤ ਯੰਗ ਮੌਤ ਹੋਈ ਆ, ਬਹੁਤ ਵੱਡੀ ਹਵੇਲੀ, ਬਹੁਤ ਸਾਰੇ ਨੌਕਰ ਚਾਕਰ। ਉਹ ਰੂਪ ਕੰਵਰ ਤੋਂ ਐਕਸਪੈਕਟ ਕਰਦੇ ਆ ਇੱਕ ਬਹੁਤ ਹੁਣ ਸੋਗੀ ਜ਼ਿੰਦਗੀ ਜਿਉਣੀ ਆ, ਚਿੱਟੇ ਕੱਪੜੇ ਪਾਉਣੇ ਆ। ਪਰ ਰੂਪ ਕੰਵਰ ਦੇ ਕਮਰੇ ਦਾ ਦਰਵਾਜ਼ਾ ਖੁੱਲਦਾ ਅਰਲੀ ਮਾਰਨਿੰਗ, ਤਾਂ ਜਦੋਂ ਲੋਕ ਉਹਨੂੰ ਦੇਖਦੇ ਆ, ਮੱਲ ਸਿੰਘ ਦੇ ਪੇਰੈਂਟਸ, ਹੋਰ ਰਿਸ਼ਤੇਦਾਰ, ਉਹਦੇ ਭਾਈ ਭੈਣ, ਹੋਰ ਸਾਰੇ, ਤਾਂ ਰੂਪ ਕੰਵਰ ਪੂਰੀ ਸਜੀ ਹੋਈ ਆ। ਉਹਨੇ ਵਿਆਹ ਵਾਲਾ ਚੂੜਾ ਪਾਇਆ, ਵਿਆਹ ਵਾਲੇ ਕੱਪੜੇ ਪਾਏ ਆ, ਸੰਦੂਰ ਲਾਇਆ ਹੋਇਆ, ਸਭ ਕੁਛ ਆ, ਤੇ ਉਹ ਬੜੀ ਖੁਸ਼ ਆ। ਤੇ ਉਹਨਾਂ ਨੂੰ ਕਹਿੰਦੀ ਆ ਕਿ ਮੈਂ ਆਪਣੇ ਹਸਬੈਂਡ ਦੇ ਨਾਲ ਦੂਸਰੀ ਦੁਨੀਆ 'ਚ ਜਾਣ ਲਈ ਤਿਆਰ ਹਾਂ ਤੇ ਇਹ ਮੇਰਾ ਆਪਣਾ ਫੈਸਲਾ ਵਾ, ਇਹਦੇ ਵਿੱਚ ਕੋਈ ਨਹੀਂ ਆਊਗਾ। ਮੈਂ ਇੱਕ ਦੁਲਹਨ ਦੀ ਤਰ੍ਹਾਂ ਇਸ ਘਰੇ ਆਈ ਹਾਂ ਤੇ ਮੈਂ ਇੱਕ ਦੁਲਹਨ ਦੀ ਤਰ੍ਹਾਂ ਹੀ ਇਸ ਘਰੋਂ ਜਾਣਾ। ਮੈਂ ਚਿੱਟੇ ਕੱਪੜੇ ਨਾ ਪਾ ਕੇ ਆਈ ਤੇ ਨਾ ਮੈਂ ਚਿੱਟੇ ਕੱਪੜੇ ਪਾ ਕੇ ਇੱਥੋਂ ਜਾਣਾ। ਹੁਣ ਇਸ ਤੋਂ ਬਾਅਦ ਦੇ ਜਿਹੜੇ ਅਕਾਊਂਟ ਨੇ ਇਸ ਪੂਰੀ ਸਟੋਰੀ ਦੇ, ਉਹ ਬਹੁਤ ਡਿਫਰੈਂਟ ਨੇ। ਪੂਰੇ ਇੰਡੀਆ ਦੇ ਵਿੱਚ ਇਸ ਚੀਜ਼ ਦਾ ਬਹੁਤ ਜ਼ਿਆਦਾ ਰੌਲਾ ਪਿਆ ਕਿ ਅਗਲੇ ਕੁਝ ਘੰਟੇ ਅਸਲ ਦੇ ਵਿੱਚ ਉੱਥੇ ਕੀ ਹੋਇਆ। ਬਹੁਤ ਡਿਬੇਟਸ ਹੋਈਆਂ, ਟੀਵੀਆਂ ਦੇ ਉੱਪਰ ਡਿਬੇਟਸ ਹੋਈਆਂ, ਈਵਨ ਬਾਹਰਲੇ ਬਾਹਰਲੇ ਦੇਸ਼ਾਂ ਦੇ ਚੈਨਲਸ ਦੇ ਉੱਪਰ ਬਹੁਤ ਡਿਬੇਟ ਹੋਈਆਂ, ਅਖਬਾਰਾਂ ਦੇ ਵਿੱਚ ਬਹੁਤ ਡਿਬੇਟਸ ਹੋਈਆਂ, ਅਗਲੇ ਕੁਝ ਘੰਟੇ ਅਸਲ ਦੇ ਵਿੱਚ ਉੱਥੇ ਕੀ ਹੋਇਆ। ਪਰ ਜਿਹੜੀ ਪਹਿਲੀ ਸਟੋਰੀ ਸੀ ਉਹ ਇਹ ਸੀ। ਤਾਂ ਪਹਿਲਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਯੰਗ ਲੜਕੀ ਆ, ਇੱਕ ਬੱਚਾ ਚਲਾ ਗਿਆ, ਇਹ ਵੀ ਹੁਣ ਪਰਿਵਾਰ ਦਾ ਇੱਕ ਬੱਚਾ ਵਾ, ਤਾਂ ਕਿਉਂ ਇਹ ਕਰਨਾ? ਪਰ ਉਹ ਨਹੀਂ ਮੰਨਦੀ ਤੇ ਥੋੜੀ ਦੇਰ ਬਾਅਦ ਘਰ ਦੇ ਮੰਨ ਜਾਂਦੇ ਆ, ਕਿਉਂਕਿ ਉਹ ਵੀ ਇੱਕ ਉਸੇ ਸਮਾਜ ਦਾ ਹਿੱਸਾ ਨੇ, ਉਹ ਵੀ ਉਸ ਕਲਚਰ ਦਾ ਹਿੱਸਾ ਨੇ, ਉਹਨਾਂ ਨੂੰ ਵੀ ਇੱਕ ਚੀਜ਼ ਇੰਨੀ ਕੁ ਪਤਾ ਵਾ ਕਿ ਹਾਂ ਹੁਣ ਇਹਦੀ ਲਾਈਫ ਤਾਂ ਕੋਈ ਇੰਨੀ ਨਹੀਂ ਹੈਗੀ ਅੱਗੇ। ਤਾਂ ਜਦੋਂ ਮੰਨ ਜਾਂਦੇ ਆ ਤਾਂ ਫਿਰ ਮਾਹੌਲ ਬਦਲ ਜਾਂਦਾ ਘਰ ਦਾ। ਜਿਹੜਾ ਪਹਿਲਾਂ ਮਾਤਮ ਸੀ ਇੱਕ ਨੌਜਵਾਨ ਲੜਕੇ ਦੀ ਡੈਥ ਦਾ, ਉਹ ਹੁਣ ਖੁਸ਼ੀ 'ਚ ਬਦਲ ਜਾਂਦਾ। ਕਿਉਂ? ਕਿਉਂਕਿ sati ਦੀ ਇਮੇਜ ਤਾਂ ਹੁਣ ਉਹਨਾਂ ਦੇ ਸਾਹਮਣੇ ਇੱਕ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਸ਼ਹੀਦ ਹਾਲੇ ਜਿੰਦਾ ਖੜਾ ਵਾ ਉਹਨਾਂ ਦੇ ਸਾਹਮਣੇ, ਤਾਂ ਉਹਨਾਂ ਨੇ ਉਹਨੂੰ ਵਾਪਸ ਮਤਲਬ ਉਹਦੇ ਲਾਸਟ ਸਫ਼ਰ ਦੇ ਉੱਪਰ ਤੋਰਨਾ ਵਾ। ਤੇ ਤੁਸੀਂ ਉਹਨੂੰ ਇੱਕ ਸ਼ਹੀਦ ਨੂੰ ਜਿਹਦੇ ਉੱਪਰ ਅਗਲੇ ਸੌ ਸਾਲਾਂ ਤੱਕ ਉਹਨਾਂ ਦੀ ਮੜੀਆਂ ਦੇ ਉੱਪਰ ਲੋਕਾਂ ਨੇ ਮੱਥਾ ਟੇਕਣਾ ਵਾ ਜਾਂ ਜੋ ਵੀ, ਤਾਂ ਤੁਸੀਂ ਉਹਨੂੰ ਰੋਣ ਧੋਣ ਨਾਲ ਨਹੀਂ ਕਰ ਸਕਦੇ।
ਤਾਂ ਮਾਹੌਲ ਚੇਂਜ ਹੋ ਜਾਂਦਾ। ਜੋ ਪਹਿਲਾਂ ਮਤਲਬ ਮਾਤਮ ਵਾਲੇ ਪੁਜਾਰੀ ਸੀ, ਉਹਨਾਂ ਦਾ ਵੀ ਸਾਰਾ ਐਟੀਟਿਊਡ ਚੇਂਜ ਆ। ਹੁਣ ਉਹ ਆਪਣੇ ਸਾਹਮਣੇ ਇੱਕ ਸਤੀ ਮਾਤਾ ਨੂੰ ਦੇਖ ਰਹੇ ਆ, ਤਾਂ ਬਹੁਤ ਕੁਝ ਚੇਂਜ ਹੋ ਜਾਂਦਾ। ਤੇ ਹੌਲੀ ਹੌਲੀ ਦੁਪਹਿਰ ਹੋ ਜਾਂਦੀ ਆ, ਉਹ ਤਿਆਰ ਹੁੰਦੀ ਆ, ਹੋਰ ਸਭ ਕੁਝ ਜੋ ਵੀ ਹੁੰਦਾ, ਚਿਖਾ ਵਗੈਰਾ, ਲੱਕੜਾਂ ਵਗੈਰਾ ਸਭ ਤਿਆਰ ਹੋ ਜਾਂਦਾ ਵਾ। ਉੱਥੇ ਪੂਰੇ ਪਿੰਡ ਦੇ ਵਿੱਚ ਜੰਗਲ ਦੀ ਅੱਗ ਵਾਂਗੂ ਗੱਲ ਫੈਲ ਜਾਂਦੀ ਆ। ਇਕੱਲੇ ਪਿੰਡ ਦੇ ਵਿੱਚ ਹੀ ਨਹੀਂ, ਹੋਰ ਆਸੇ-ਪਾਸੇ ਦੇ ਪੂਰੇ ਇਲਾਕੇ ਦੇ ਵਿੱਚ ਗੱਲ ਫੈਲ ਜਾਂਦੀ ਆ ਕਿ ਫਲਾਣਿਆਂ ਦੀ ਨੂੰਹ ਜਿਹੜੀ ਹੈਗੀ ਉਹ ਸਤੀ ਹੋਣ ਲੱਗੀ, ਕਿਉਂਕਿ ਪਿਛਲੇ ਕੁਝ ਟਾਈਮ ਤੋਂ, ਕੁਝ ਦਹਾਕਿਆਂ ਤੋਂ ਸਤੀ ਤਾਂ ਹੁਣ ਵੈਸੇ ਵੀ ਕਿਸੇ ਨੇ ਸੁਣਿਆ ਨਹੀਂ। ਗੌਰਮੈਂਟ ਦੀ ਸਖਤੀ ਬਹੁਤ ਜ਼ਿਆਦਾ ਆ, ਪੁਲਿਸ ਦੀ ਸਖਤੀ ਬਹੁਤ ਜ਼ਿਆਦਾ ਆ। ਈਵਨ ਕੁਝ ਇੰਸੀਡੈਂਟ ਐਵੇਂ ਦੇ ਹੋਏ ਜਿੱਥੇ ਜੇ ਪੁਲਿਸ ਨੂੰ ਪਤਾ ਲੱਗ ਗਿਆ ਕਿ ਕੋਈ ਸਤੀ ਹੋਣ ਲੱਗੀ ਹੈ ਤਾਂ ਪੁਲਿਸ ਵਾਲੇ ਪਹਿਲਾਂ ਹੀ ਉੱਥੇ ਪਹੁੰਚਦੇ ਆ, ਪਰਿਵਾਰ ਵਾਲਿਆਂ ਨੂੰ ਗ੍ਰਿਫਤਾਰ ਕਰਦੇ ਆ, ਉਹਨਾਂ ਦੇ ਉੱਪਰ ਬਹੁਤ ਸਖਤ ਧਾਰਾਂ ਲਾਈਆਂ। ਬਟ ਇੱਥੇ ਇੱਕ ਲੜਕੀ ਸਤੀ ਹੋ ਰਹੀ ਆ, ਪੰਜ ਸੌ ਜਾਂ ਛੇ ਸੌ ਲੋਕਾਂ ਦਾ ਇਕੱਠ ਪਿੱਛੇ ਪਿੱਛੇ ਚੱਲ ਰਿਹਾ। ਸ਼ਾਮ ਹੋਣ ਲੱਗਦੀ ਆ ਤਾਂ ਰੂਪ ਕੰਵਰ ਪੂਰੀ ਤਿਆਰ ਹੋ ਕੇ ਪੂਰੇ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਦੀ ਲੰਘ ਰਹੀ ਆ। ਲੋਕ ਮੱਥਾ ਟੇਕ ਰਹੇ ਆ ਉਹਨੂੰ, ਹਰ ਕੋਈ ਉਹਨੂੰ ਦੇਖਣਾ ਚਾਹੁੰਦਾ, ਹਰ ਕੋਈ ਉਹਨੂੰ ਐਟਲੀਸਟ ਟੱਚ ਕਰਨਾ ਚਾਹੁੰਦਾ, ਕਿਉਂਕਿ ਹੁਣ ਉਹ ਕੁਝ ਘੰਟਿਆਂ ਦੇ ਵਿੱਚ ਇੱਕ ਅਠਾਰਾਂ ਸਾਲ ਦੀ ਲੜਕੀ ਤੋਂ ਉਹ ਇੱਕ ਇੱਕ ਤਰ੍ਹਾਂ ਨਾਲ ਦੇਵੀ, ਇੱਕ ਪੂਜਣਯੋਗ ਚੀਜ਼ ਬਣ ਗਈ। ਉਹਨਾਂ ਤੋਂ ਉਹਦਾ ਰੁਤਬਾ ਬਹੁਤ ਉੱਪਰ ਚਲਾ ਗਿਆ। ਪੂਰੇ ਪਿੰਡ ਦੀਆਂ ਔਰਤਾਂ ਆਉਂਦੀਆਂ ਨੇ, ਉਹਦੇ ਪੈਰੀਂ ਹੱਥ ਲਾਉਂਦੀਆਂ, ਉਹ ਤੋਂ ਆਸ਼ੀਰਵਾਦ ਲੈਂਦੀਆਂ ਨੇ। ਇਹ ਅਕਾਊਂਟ ਨੇ ਜਿਹੜੇ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਦੱਸੇ ਆ। ਲੋਕ ਆਪਣੇ ਘਰਾਂ ਦੀਆਂ ਛੱਤਾਂ ਉੱਪਰ ਖੜੇ ਆ ਤਾਂ ਕਿ ਉਹਦੀ ਇੱਕ ਅਖੀਰਲੀ ਝਲਕ ਮਿਲੇ। ਤੇ ਇੱਕ ਚੀਜ਼ ਜੋ ਸਾਰੇ ਪਿੰਡ ਨੇ ਕਹੀ ਕਿ ਉਹਦੇ ਚਿਹਰੇ ਦੇ ਉੱਪਰ ਸਾਨੂੰ ਇੱਕ ਬਹੁਤ ਆਤਮ ਸ਼ਾਂਤੀ, ਇੱਕ ਆਤਮ ਸੁੱਖ ਦਾ ਭਾਵ ਸਾਨੂੰ ਦਿਖਿਆ। ਮੁਸਕਰਾ ਰਹੀ ਸੀ ਜਿਹਨੂੰ ਵੀ ਮਿਲ ਰਹੀ ਸੀ। ਤੇ ਐਸਾ ਇਸ ਤਰ੍ਹਾਂ ਪ੍ਰੋਸੈਸ਼ਨ ਅੱਗੇ ਜਾਂਦਾ ਗਿਆ। ਫਾਈਨਲੀ ਹਾਂ, ਜਦੋਂ ਘਰ ਤੋਂ ਉਸ ਜਗ੍ਹਾ ਤੇ ਉਹ ਪਹੁੰਚਦੇ ਆ ਜਿੱਥੇ ਮੱਲ ਸਿੰਘ ਦੀ ਹੁਣ ਡੈੱਡ ਬੋਡੀ ਨੂੰ ਰੱਖਿਆ ਗਿਆ ਲੱਕੜਾਂ ਦੇ ਉੱਪਰ, ਤੇ ਮੱਲ ਸਿੰਘ ਦੀ ਡੈੱਡ ਬੋਡੀ ਵੇਟ ਕਰ ਰਹੀ ਆ ਆਪਣੀ ਜਿਉਂਦੀ ਵਾਈਫ ਦੀ, ਤੇ ਰਾਹ ਦੇ ਵਿੱਚ ਤਿੰਨ ਛਤਰੀਆਂ ਦੇ ਕੋਲੋਂ ਦੀ ਉਹ ਲੰਘਦੇ ਆ। ਤੇ ਤਿੰਨ ਛਤਰੀਆਂ ਉਹੀ ਤਿੰਨ ਆਲਰੇਡੀ ਪਹਿਲਾਂ ਸਤੀ ਹੋਈਆਂ, ਬਹੁਤ ਪਹਿਲਾਂ ਦੀਆਂ, ਕੋਈ ਪਹਿਲਾਂ ਦੀਆਂ ਦੁਲਹਨ, ਉਹਨਾਂ ਦੇ ਕੋਲ ਦੀ ਪ੍ਰੋਸੈਸ਼ਨ ਲੰਘਦਾ ਤੇ ਉੱਥੇ ਵੀ ਮੱਥਾ ਟੇਕਦੀ, ਕਿਉਂਕਿ ਉਹਨਾਂ ਨੂੰ ਹੀ ਜੁਆਇਨ ਕਰਨ ਵਾਲੀ ਆ ਹੁਣ ਕੁਝ ਟਾਈਮ ਦੇ ਵਿੱਚ। ਟਾਈਮ ਆ ਜਾਂਦਾ, ਉਹ ਚਿਖਾ ਦੇ ਉੱਪਰ ਚੜ੍ਹ ਜਾਂਦੀ ਆ, ਆਪਣੇ ਹਸਬੈਂਡ ਦਾ, ਡੈੱਡ ਹਸਬੈਂਡ ਦਾ ਸਿਰ ਆਪਣੀ ਗੋਦੀ 'ਚ ਰੱਖ ਲੈਂਦੀ ਆ। ਆਸੇ-ਪਾਸੇ ਢੋਲ ਨਗਾਰੇ ਵੱਜਣੇ ਸ਼ੁਰੂ ਹੋ ਜਾਂਦੇ ਆ, ਵਿੱਚ ਮੰਤਰਾਂ ਦਾ ਜਾਪ ਬਹੁਤ ਉੱਚੀ ਹੋ ਜਾਂਦਾ। ਲੋਕਾਂ ਦੇ ਦਿਲ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ, ਭਾਵੇਂ ਸਤੀ ਆ ਭਾਵੇਂ ਮਾਤਾ ਵਾ, ਬਟ ਇੱਕ ਫਿਰ ਵੀ ਇੱਕ ਯੰਗ ਲੜਕੀ ਆ, ਹੁਣੇ ਉਹਨੇ ਇੱਕ ਬਹੁਤ ਹੀ ਪੇਨਫੁਲ ਡੈਥ ਉਹਦੀ ਵੇਟ ਕਰ ਰਹੀ ਆ, ਤੇ ਉਹਦਾ ਦਿਓਰ ਤਿਆਰ ਖੜਾ ਵਾ। ਤੇ ਫਾਈਨਲੀ ਜਦੋਂ ਤਿਆਰ ਹੁੰਦੀ ਆ, ਰੈਡੀ ਹੋ ਜਾਂਦੀ ਆ, ਤਾਂ ਉਹ ਆਪਣੇ ਦਿਓਰ ਨੂੰ ਇਸ਼ਾਰਾ ਕਰਦੀ ਆ। ਘਿਓ ਵਗੈਰਾ ਸਾਰਾ ਪਹਿਲਾਂ ਹੀ ਪਾ ਦਿੱਤਾ ਜਾਂਦਾ, ਤੇਲ ਪਾ ਦਿੱਤਾ ਜਾਂਦਾ, ਤੇ ਜਦੋਂ ਹੀ ਉਹ ਆਪਣੇ ਦਿਓਰ ਨੂੰ ਇਸ਼ਾਰਾ ਕਰਦੀ ਆ ਤੇ ਉਹਦਾ ਦਿਓਰ ਚਿਖਾ ਨੂੰ ਅਗਨੀ ਦੇ ਦਿੰਦਾ। ਤੇ ਕੁਝ ਮਿੰਟਾਂ ਦੇ ਵਿੱਚ ਹੀ ਮੱਲ ਸਿੰਘ ਤੇ ਉਹਦੀ ਵਾਈਫ, ਯੰਗ ਵਾਈਫ ਰੂਪ ਕੰਵਰ ਇਸ ਦੁਨੀਆ ਨੂੰ ਛੱਡ ਕੇ ਦੂਸਰੀ ਦੁਨੀਆ ਦਾ ਤੇ ਲੈਜੈਂਡ ਦਾ ਹਮੇਸ਼ਾ ਹਮੇਸ਼ਾ ਲਈ ਹਿੱਸਾ ਬਣ ਜਾਂਦੇ ਆ। ਸਪੈਸ਼ਲੀ ਰੂਪ ਕੰਵਰ ਸਤੀ ਹੋ ਜਾਂਦੀ ਹੈ। ਰੂਪ ਕੰਵਰ ਦੇ ਸਤੀ ਹੋਣ ਤੱਕ ਇਹ ਇੱਕ ਪਰਸਨਲ ਅਫੇਅਰ ਸੀ ਇੱਕ ਫੈਮਿਲੀ ਦਾ, ਸਿਰਫ ਇੱਕ ਇਨਸਾਨ ਦਾ ਡਿਸੀਜਨ ਸੀ ਤੇ ਸਿਰਫ ਇੱਕ ਛੋਟੇ ਜਿਹੇ ਮਤਲਬ ਸਮਾਜ ਦਾ ਦੀ ਇੱਕ ਸਟੋਰੀ ਸੀ। ਬਟ ਅਗਲੇ ਦਿਨ ਤੱਕ ਜਦੋਂ ਇਹ ਚੀਜ਼ ਪੁਲਿਸ ਨੂੰ ਪਤਾ ਲੱਗਦੀ ਹੈ ਤੇ ਮੀਡੀਆ ਨੂੰ ਪਤਾ ਲੱਗਦੀ ਹੈ, ਇਹ ਚੀਜ਼ ਮਤਲਬ ਜੰਗਲ ਦੀ ਅੱਗ ਜਿਵੇਂ ਫੈਲਦੀ ਹੈ ਉਸ ਤਰ੍ਹਾਂ ਇਹ ਫੈਲਦੀ ਹੈ। ਇਹ ਨਿਊਜ਼ ਜੈਪੁਰ ਪਹੁੰਚਦੀ ਹੈ, ਰਾਜਸਥਾਨ ਦੀ ਕੈਪੀਟਲ, ਤੇ ਉੱਥੋਂ ਕੁਛ ਹੀ ਮਤਲਬ ਕੁਛ ਘੰਟੇ ਵੀ ਨਹੀਂ ਲੱਗੇ ਹੋਣੇ ਦਿੱਲੀ ਪਹੁੰਚਦੀ ਹੈ। ਤੇ ਦਿੱਲੀ ਤੋਂ, ਕਿਉਂਕਿ sati sati ਇੱਕ ਟੋਟਲ ਡਿਫਰੈਂਟ ਚੀਜ਼ ਹੈ, sati ਹੋ ਜਾਣਾ ਪੂਰੀ ਦੁਨੀਆ 'ਚ ਪਹੁੰਚਦੀ ਹੈ। ਇਹ ਉਹ ਟਾਈਮ ਸੀ ਉੱਨੀ ਸੌ ਸਤਾਸੀ ਦਾ, ਇਹ ਉਹ ਇੰਡੀਆ ਸੀ, ਇਹ ਅੱਜ ਦਾ ਇੰਡੀਆ ਨਹੀਂ ਹੈ। ਅੱਜ ਇੰਡੀਆ ਆਪਾਂ ਬਹੁਤ ਸਾਰੀਆਂ ਡਿਵੈਲਪਮੈਂਟ ਦੀਆਂ ਨਿਊਜ਼ ਸੁਣਦੇ ਆ, ਇੰਡੀਆ ਦੇ ਸਪੇਸ ਉੱਪਰ ਜਾਣ ਦੀਆਂ ਬਹੁਤ ਸਾਰੀਆਂ ਨਿਊਜ਼ ਸੁਣਦੇ ਆ, artificial intelligence, electrical vehicles, internet, jobs, America ਦੇ ਵਿੱਚ ਜਾ ਕੇ ਆਪਣੇ ਲੋਕਾਂ ਦਾ ਕੰਮ। ਇਹ ਅੱਜ ਦਾ ਇੰਡੀਆ। ਜਿਹੜਾ ਉਸ ਟਾਈਮ ਦਾ ਇੰਡੀਆ ਸੀ, ਹਾਲੇ ਫਿਰ ਵੀ ਇਹਨੂੰ ਬਾਹਰਲੀ ਜੋ ਦੁਨੀਆ ਸੀ, ਗੋਰੇ ਲੋਕ ਸੀ ਜਾਂ ਵੈਸਟਰਨ ਕੰਟਰੀਜ਼, ਉਹ ਇੰਡੀਆ ਨੂੰ ਇੱਕ ਸਨੇਕ ਚਾਰਮਰਸ ਦਾ ਕੰਟਰੀ ਕਹਿੰਦੇ ਸੀ, ਵੀ ਜਿੱਥੇ ਲੋਕ ਸ਼ਾਇਦ ਹਾਲੇ ਵੀ ਹਾਥੀਆਂ ਉੱਪਰ ਘੁੰਮਦੇ ਆ ਤੇ ਉਹ ਸਿਰਫ ਸੱਪਾਂ ਨੂੰ ਫੜਦੇ ਆ। ਤਾਂ ਉਸ ਟਾਈਮ ਇੰਡੀਆ ਰੀਅਲੀ ਸਟਰਗਲ ਕਰ ਰਿਹਾ ਸੀ ਆਪਣੀ ਉਸ ਪੁਰਾਣੀ ਸਦੀਆਂ ਪੁਰਾਣੀ ਇਮੇਜ ਨੂੰ, ਸ਼ੈਕਲਸ ਨੂੰ ਤੋੜਨ ਦਾ ਤੇ ਅੱਗੇ ਮਾਡਰਨ ਦਿਖਾਉਣ ਦਾ ਆਪਣੇ ਆਪ ਨੂੰ ਪੂਰੀ ਦੁਨੀਆ 'ਚ। ਤਾਂ ਉਹੇ ਜਿਹੇ ਟਾਈਮ ਦੇ ਉੱਪਰ ਇਹ ਜਿਹੜੀ ਨਿਊਜ਼ ਸੀ ਰੂਪਕੰਵਰ ਦੀ sati ਦੀ, ਇੰਡੀਅਨ ਗਵਰਨਮੈਂਟ ਦੇ ਲਈ ਬਹੁਤ ਹੀ ਗਲਤ ਟਾਈਮ ਦੇ ਉੱਪਰ ਆਈ। ਇਸ ਤੋਂ ਗਲਤ ਟਾਈਮ ਦੇ ਉੱਪਰ ਇਹ ਨਿਊਜ਼ ਨਹੀਂ ਆ ਸਕਦੀ ਸੀ, ਕਿਉਂਕਿ ਜੇ ਤੁਸੀਂ ਯਾਦ ਹੋਵੇ ਤੁਹਾਨੂੰ ਕਿਸੇ ਨੂੰ, ਉੱਨੀ ਸੌ ਨੱਬੇ ਦੇ ਵਿੱਚ ਇਸ ਤੋਂ ਸਿਰਫ ਤਿੰਨ ਸਾਲ ਤੋਂ ਬਾਅਦ ਹੀ ਬਹੁਤ ਜ਼ਬਰਦਸਤ ਇਕਨੋਮਿਕ ਰਿਫਾਰਮਸ, ਉਹ ਜੋ ਨਰਸਿਮਹਾ ਰਾਓ ਪ੍ਰਾਈਮ ਮਿਨਿਸਟਰ ਸੀਗੇ, ਮਨਮੋਹਨ ਸਿੰਘ ਉਦੋਂ ਫਾਈਨੈਂਸ ਮਿਨਿਸਟਰ ਸੀਗੇ, ਜੋ ਗਵਰਨਮੈਂਟ ਲੈ ਕੇ ਆਈ ਆ ਤੇ ਓਪਨ ਮਾਰਕੀਟ ਕੀਤੀ, ਉਹ ਰਿਫਾਰਮਸ ਸਾਰੇ, ਤਾਂ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਪ੍ਰੈਸ਼ਰ ਹੋਊਗਾ ਉਸ ਟਾਈਮ ਪੋਲੀਟੀਸ਼ੀਅਨਸ ਦੇ ਉੱਪਰ। ਤਾਂ ਇਸ ਨਿਊਜ਼ ਨੇ ਤੋਂ ਬਾਅਦ ਜਿਹੜੀ ਰਿਐਕਸ਼ਨ ਹੋਈ ਆ ਗਵਰਨਮੈਂਟ, ਕਿਉਂਕਿ ਇੰਡੀਅਨ ਗਵਰਨਮੈਂਟ ਨੇ, ਕਿਉਂਕਿ ਬਹੁਤ ਸਾਰੇ ਬਾਹਰਲੇ ਪੱਤਰਕਾਰ ਪੁੱਛਣ ਲੱਗੇ ਇੰਡੀਆ ਦੇ ਵਿੱਚ ਆ ਕੇ ਬਹੁਤ ਛੇਤੀ ਕਿ ਇਹ ਕੀ ਹੋਇਆ ਇੰਡੀਆ ਦੇ ਵਿੱਚ, ਫਿਰ ਹਾਲੇ ਵੀ sati ਉਹ ਹੋ ਰਹੀ ਆ ਜਿਹਨੂੰ ਅਠਾਰਾਂ ਸੌ ਉਨੱਤੀ ਦੇ ਵਿੱਚ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ ਗੋਰਿਆਂ ਨੇ। ਤਾਂ ਬੜੀ ਵੱਡੀ ਇੱਕ ਐਮਬੈਰਸਮੈਂਟ ਦਾ, ਬੇਇੱਜ਼ਤੀ ਦਾ ਇਹ ਨਿਊਜ਼ ਸੀ ਇੰਡੀਆ ਦੇ ਲਈ, ਇੰਡੀਅਨ ਗਵਰਨਮੈਂਟ ਦੇ ਲਈ ਸਪੈਸ਼ਲੀ। ਤਾਂ ਇਹਦੇ ਨਾਲ ਬੜੀ ਸਖਤੀ ਨਾਲ ਡੀਲ ਕੀਤਾ ਗਿਆ। ਅਗਲੇ ਦਿਨ ਹੀ ਜੈਪੁਰ ਤੋਂ ਪੁਲਿਸ ਆਉਂਦੀ ਆ ਤੇ ਵਿਲੀਅਮ ਡੈਲਰਿੰਪਲ, ਜਿਨ੍ਹਾਂ ਦੀ ਇਹ ਬੁੱਕ ਮੈਂ ਤੁਹਾਨੂੰ ਫਿਰ ਦੁਬਾਰਾ ਦਿਖਾ ਦਿੰਦਾ, ਬੁੱਕ ਦਾ ਨਾਮ ਹੈਗਾ ਏਜ ਆਫ ਕਾਲੀ, ਬਹੁਤ ਵਧੀਆ ਬੁੱਕ ਆ, ਜੇ ਕਦੇ ਟਾਈਮ ਲੱਗਿਆ ਜ਼ਰੂਰ ਪੜ੍ਹਿਓ। ਵਿਲੀਅਮ ਡੈਲਰਿੰਪਲ ਦੀਆਂ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਨੇ ਇੰਡੀਆ ਦੇ ਉੱਪਰ। ਕੁਝ ਟਾਈਮ ਤੋਂ ਬਾਅਦ ਵਿਲੀਅਮ ਡੈਲਰਿੰਪਲ ਖੁਦ ਵੀ ਉਸ ਪਿੰਡ ਗਏ, ਮੈਂ ਜਿਵੇਂ ਤੁਹਾਨੂੰ ਅੱਗੇ ਵੀ ਮੈਂਸ਼ਨ ਕੀਤਾ, ਤੇ ਕਹਿੰਦੇ ਆ ਕਿ ਕੋਈ ਕੋਈ ਹੀ ਅਡਲਟ ਸੀ ਜਿਹੜਾ ਪਿੰਡ ਦਾ ਬਚਿਆ ਹੋਊ। ਪੁਲਿਸ ਨੇ ਆਲਮੋਸਟ ਪੂਰੇ ਦੇ ਪੂਰੇ ਪਿੰਡ ਨੂੰ ਹੀ ਰਾਉਂਡ ਅਪ ਕੀਤਾ ਤੇ ਥਾਣਿਆਂ ਦੇ ਵਿੱਚ ਲੈ ਕੇ ਗਏ, ਤੇ ਜਿਵੇਂ ਪੁਲਿਸ ਕਰਦੀ ਆ ਥੋੜੀ ਸਖਤੀ ਨਾਲ, ਕਿਉਂਕਿ ਪੁਲਿਸ ਦੇ ਉੱਪਰ ਪ੍ਰੈਸ਼ਰ ਸੀਗਾ।
ਕਿਸੇ ਨਾ ਕਿਸੇ ਤੋਂ ਕਨਫੈਸ਼ਨ ਕਢਾਉਣ ਦਾ, ਇਹ ਚੀਜ਼ ਮਨਵਾਉਣ ਦਾ ਕਿ ਇਹ ਕੋਈ sati ਨਹੀਂ ਸੀ। ਤੇ ਇੱਥੇ ਮਤਲਬ ਪ੍ਰੈਸ਼ਰ ਪਾਇਆ ਗਿਆ ਇੱਕ ਲੜਕੀ ਦੇ ਉੱਪਰ ਕਿ ਇਹਨੂੰ ਮਰਡਰ ਦਾ ਰੂਪ ਦਿੱਤਾ ਜਾਵੇ, ਤਾਂ ਇਹ ਚੀਜ਼ ਹੋਈ। ਬਟ ਜਿਹੜੀਆਂ ਪਹਿਲੀਆਂ ਰਿਪੋਰਟਸ ਨੇ ਉਹ ਪੰਜ ਸੌ ਜਾਂ ਛੇ ਸੌ ਪਿੰਡ ਵਾਲਿਆਂ ਦੀਆਂ, ਜਿਹੜੀਆਂ ਕਿ ਵਿਲੀਅਮ ਡੈਲਰਿੰਪਲ ਨੇ ਬਾਅਦ ਦੇ ਵਿੱਚ ਉਹ ਪਿੰਡ ਦੇ ਵਿੱਚ ਜਾ ਕੇ ਅਲੱਗ-ਅਲੱਗ ਲੋਕਾਂ ਨੂੰ ਪੁੱਛਿਆ, ਤਾਂ ਉਹਨਾਂ ਸਾਰਿਆਂ ਨੇ ਵੀ ਇਹੀ ਬੋਲਿਆ ਕਿ ਹਾਂ, ਅਸੀਂ ਖੁਦ ਉੱਥੇ ਮੌਜੂਦ ਸੀਗੇ ਤੇ ਉਹ ਲੜਕੀ ਵਿਲਿੰਗਲੀ ਗਈ ਆ, ਵਿਲਿੰਗਲੀ sati ਹੋਈ ਆ। ਬਟ ਹੌਲੀ ਹੌਲੀ ਕਰਕੇ ਹੋ ਸਕਦਾ ਕਿ ਪੁਲਿਸ ਦੇ ਪ੍ਰੈਸ਼ਰ ਨਾਲ, ਮੀਡੀਆ ਦੇ ਦੇ ਵਿੱਚ ਇੱਕ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਕੁਝ ਇਹੋ ਜਿਹੀਆਂ ਰਿਪੋਰਟਸ ਆਉਣ ਲੱਗੀਆਂ, ਕੁਝ ਅਨਨੋਨ ਬੰਦੇ ਵਿੱਚੋਂ ਇਹ ਸਟੋਰੀਜ਼ ਲੀਕ ਕਰਨ ਲੱਗੇ ਕਿ ਰੂਪਕੰਵਰ sati ਹੋਣ ਲਈ ਤਿਆਰ ਨਹੀਂ ਸੀ। ਕੁਝ ਲੋਕਾਂ ਦੀ ਮੀਡੀਆ ਦੇ ਵਿੱਚ ਇਹ ਰਿਪੋਰਟ ਆਈ, ਬਿਆਨ ਆਏ ਬਾਅਦ ਦੇ ਵਿੱਚੋਂ, ਜੋ ਪੁਲਿਸ ਨੇ ਵੀ ਬਾਅਦ ਦੇ ਵਿੱਚੋਂ ਅੱਗੇ ਆਪਣੀ ਰਿਪੋਰਟਸ ਦੱਸਿਆ ਕਿ ਅਸਲ ਦੇ ਵਿੱਚ ਰੂਪਕੰਵਰ ਨੂੰ ਅਫੀਮ ਦਿੱਤੀ ਗਈ, ਉਹ ਉਹਨੂੰ ਡਰੱਗ ਕੀਤਾ ਗਿਆ, ਡਰੱਗਡ ਕਰਨ ਤੋਂ ਬਾਅਦ ਉਹਨੂੰ ਉੱਥੋਂ ਤੱਕ ਲੈ ਕੇ ਜਾਇਆ ਗਿਆ ਤੇ ਉਸ ਤੋਂ ਬਾਅਦ ਉਹਨੂੰ ਉੱਥੇ ਬਿਠਾਇਆ ਗਿਆ। ਤੇ ਕੁਝ ਲੋਕਾਂ ਨੇ ਇਹ ਵੀ ਕਿਹਾ, ਉਹਨਾਂ ਨੇ ਕਿਹਾ ਕਿ ਅਸੀਂ ਆਈ ਵਿਟਨੈਸ ਹਾਂ, ਅਸੀਂ ਖੁਦ ਉੱਥੇ ਸੀਗੇ, ਕਿ ਜਦੋਂ ਉਹਨੂੰ ਜ਼ਬਰਦਸਤੀ ਉੱਥੇ ਬਿਠਾਇਆ ਗਿਆ ਤਾਂ ਉਹਨੇ ਉਸ ਪਾਇਰ ਤੋਂ, ਮਤਲਬ ਉਹ ਲੱਕੜਾਂ ਦਾ ਜਿਹੜਾ ਹੁੰਦਾ ਜਿੱਥੇ ਆਪਾਂ ਆਤਮ ਸੰਸਕਾਰ ਕਰਦੇ ਹਾਂ, ਜਿੱਥੇ ਉਹਦੇ ਹਸਬੈਂਡ ਦੀ ਬਾਡੀ ਪਈ ਸੀ, ਉੱਥੋਂ ਤਿੰਨ ਵਾਰ ਉੱਠ ਕੇ ਭੱਜਣ ਦੀ ਕੋਸ਼ਿਸ਼ ਕੀਤੀ ਆ ਰੂਪਕੰਵਰ ਨੇ, ਬਟ ਉਹਨੂੰ ਫੋਰਸਫੁਲੀ ਉੱਥੇ ਬਿਠਾਇਆ ਗਿਆ ਤੇ ਉਹਨੂੰ ਅੱਗ ਲਾ ਦਿੱਤੀ ਗਈ। ਉਸ ਤੋਂ ਬਾਅਦ ਕੁਝ ਹੋਰ ਲੋਕ ਸੀਗੇ, ਉਹਨਾਂ ਨੇ ਇਹ ਗੱਲ ਬੋਲੀ, ਉਹਨਾਂ ਦਾ ਜੋ, ਕਿਉਂਕਿ ਤੁਹਾਨੂੰ ਮੈਂ ਦੱਸਿਆ ਨਾ ਕਿ ਇਸ ਤੋਂ ਬਾਅਦ ਸਟੋਰੀ ਦੇ ਐਂਗਲ ਬਹੁਤ ਜ਼ਿਆਦਾ ਆਏ, ਕਿਉਂਕਿ ਹਰ ਕੋਈ ਇਨਵੋਲਵ ਹੋਇਆ, ਵੱਡੇ ਵੱਡੇ ਅਖਬਾਰ, ਬਾਹਰਲੇ ਨਿਊਜ਼ ਚੈਨਲ, ਹਰ ਕੋਈ ਇਹਦੇ 'ਚ ਇਨਵੋਲਵ ਹੋਇਆ, ਪੁਲਿਸ ਦੇ ਆਪਣੇ ਸੀਗੇ, ਪੋਲੀਟੀਸ਼ੀਅਨਸ ਦੇ ਆਪਣੇ ਸੀਗੇ ਤੇ ਅਸ ਲੋਕਾਂ ਦੇ ਆਪਣੇ ਸੀਗੇ। ਤਾਂ ਕੁਝ ਇੱਕ ਸਟੋਰੀਜ਼ ਦੇ ਅਕੋਰਡਿੰਗ ਰੂਪਕੰਵਰ ਨੂੰ ਡਰੱਗਸ ਵੀ ਨਹੀਂ ਦਿੱਤੀਆਂ ਗਈਆਂ, ਉਹਨੂੰ ਸਿੰਪਲੀ ਫੋਰਸਫੁਲੀ ਲੈ ਕੇ ਆਂਦਾ ਗਿਆ। ਪੰਜ ਸੌ ਛੇ ਸੌ ਲੋਕਾਂ ਦੀ ਭੀੜ ਉਹਦੇ ਪਿੱਛੇ ਸੀਗੀ ਤੇ ਉਹਨੂੰ ਉੱਥੋਂ ਤੱਕ ਲੈ ਕੇ ਆਂਦਾ ਗਿਆ ਤੇ ਉਹਨੂੰ ਲੱਕੜਾਂ ਦੇ ਉਸ ਢੇਰ ਦੇ ਉੱਪਰ ਬਿਠਾ ਕੇ ਅੱਗ ਲਾ ਦਿੱਤੀ ਗਈ। ਬਟ ਇੱਕ ਪ੍ਰੋਬਲਮ ਆ ਕਿ ਇਹ ਪੁਲਿਸ ਦੇ ਬਿਆਨ ਸੀਗੇ ਸਾਰੇ ਦੇ ਸਾਰੇ, ਬਟ ਬਾਅਦ ਦੇ ਵਿੱਚੋਂ ਇਹਨਾਂ ਜਿਹੜੇ ਵੀ ਲੋਕਾਂ ਦੇ ਇਹ ਬਿਆਨ ਸੀ ਉਹ ਸਾਰੇ ਉਹਨਾਂ ਦੇ ਨਾਮ ਨਹੀਂ ਦੱਸੇ ਗਏ, ਕਦੇ ਉਹ ਲੋਕ ਮੀਡੀਆ ਦੇ ਸਾਹਮਣੇ ਨਹੀਂ ਆਏ, ਕਦੇ ਉਹਨਾਂ ਲੋਕਾਂ ਦੀ ਆਇਡੈਂਟੀਟੀ ਪੁਲਿਸ ਨੇ ਜ਼ਾਹਰ ਨਹੀਂ ਕੀਤੀ ਕਿ ਉਹ ਕੌਣ ਲੋਕ ਸੀਗੇ ਜਿਨ੍ਹਾਂ ਨੇ ਇਹ ਚੀਜ਼ਾਂ ਬੋਲੀਆਂ। ਤੇ ਸੈਕੰਡਲੀ ਇਹ ਚੀਜ਼ ਕੋਈ ਮਨੋਂ ਵੀ ਨਹੀਂ ਉਤਰਦੀ ਕਿ ਛੇ ਸੌ ਆਦਮੀ ਇਕੱਠਾ ਹੀ ਇੱਕ ਯੰਗ ਲੜਕੀ ਨੂੰ ਮਾਰਨ ਲਈ ਇੰਨਾ ਹੀ ਤਤਪਰ ਹੋ ਜੇ ਤੇ ਉਹ ਇੱਕ ਲੜਕੀ ਰੋ ਰਹੀ ਆ, ਕੁਰਲਾ ਰਹੀ ਆ ਤੇ ਫਿਰ ਵੀ ਉਹ ਭੱਜੀ ਜਾ ਰਹੀ ਆ ਤੇ ਫਾਈਨਲੀ ਕਿ ਇਹਨਾਂ ਇੱਕ ਤਰ੍ਹਾਂ ਨਾਲ ਛੇ ਸੌ ਬੰਦਿਆਂ ਨੇ ਰਲ ਕੇ ਇੱਕ ਲੜਕੀ ਨੂੰ ਮਾਰਤਾ। ਤਾਂ ਇਹ ਸਟੋਰੀ ਦੇ ਵਿੱਚ ਕੋਈ ਜ਼ਿਆਦਾ ਮਤਲਬ ਦਮ ਵੀ ਨਹੀਂ ਲੱਗ ਰਿਹਾ। ਜਿਹੜੀ ਸਟੋਰੀ ਮੈਂ ਤੁਹਾਨੂੰ ਦੱਸੀ ਕਿ ਉਹ ਤਿੰਨ ਵਾਰ ਉਸ ਪਾਇਰ ਤੋਂ ਉੱਠ ਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਇਹ ਬੰਬੇ ਦਾ ਇੱਕ ਬਹੁਤ ਵੱਡਾ ਅਖਬਾਰ ਆ, ਮੁੰਬਈ ਦਾ ਸੰਡੇ ਅਬਜ਼ਰਵਰ, ਇਹ ਉਹਨਾਂ ਦੀ ਸਟੋਰੀ ਸੀ। ਉਸ ਤੋਂ ਬਾਅਦ ਕੈਲਕਟਾ ਟੈਲੀਗ੍ਰਾਫ, ਉਹਨਾਂ ਦੀ ਸਟੋਰੀ, ਉਹਨਾਂ ਨੇ ਇਹ ਲਿਖਿਆ ਕਿ ਇੱਕ ਵਾਰ ਰੂਪ ਕੰਵਰ ਨੂੰ ਜਦੋਂ ਸੜਕਾਂ ਦੇ ਉੱਪਰ ਗਲੀਆਂ ਦੇ ਵਿੱਚੋਂ ਪਿੰਡ ਦੀਆਂ ਲੈ ਕੇ ਜਾਂਦਾ ਗਿਆ ਸੀ, ਤਾਂ ਉਹ ਭੱਜ ਕੇ ਇੱਕ ਘਰ ਦੇ ਅੰਦਰ ਲੁਕ ਗਈ। ਉਹਨੇ ਅੰਦਰੋਂ ਘਰ ਨੂੰ ਕੁੰਡਾ ਲਾ ਲਿਆ ਤੇ ਬਟ ਹੌਲੀ ਹੌਲੀ ਉਹ ਭੀੜ ਨੇ ਉਹ ਕੁੰਡਾ, ਉਹ ਦਰਵਾਜ਼ਾ ਤੋੜਤਾ ਤੇ ਉਹਨੂੰ ਉੱਥੋਂ ਬਾਹਰ ਕੱਢਿਆ ਗਿਆ ਤੇ ਫਿਰ ਉਹਨੂੰ ਉੱਥੇ ਸਾੜ ਦਿੱਤਾ ਗਿਆ। ਬਟ ਹੁਣ ਜੇ ਆਪਾਂ ਇੱਥੇ ਧਿਆਨ ਨਾਲ ਦੇਖੀਏ ਕਿ ਜਿੰਨੇ ਵੀ ਅਖਬਾਰ ਸੀ ਜਾਂ ਉਸ ਟਾਈਮ, ਕਿਉਂਕਿ ਗਵਰਨਮੈਂਟ ਕਾਂਗਰਸ ਦੀ ਸੀ, ਤਾਂ ਐਮਬੈਰਸਮੈਂਟ ਤੋਂ ਬਚਾਉਣ ਲਈ ਗਵਰਨਮੈਂਟ ਨੂੰ ਕਿ ਸਾਡੇ ਹਾਂ ਇੰਡੀਆ ਦੇ ਵਿੱਚ ਇਹ ਇਨਸੀਡੈਂਟ ਹੋ ਗਿਆ, ਇਸ ਇਸ ਤਰ੍ਹਾਂ ਦੀਆਂ ਸਟੋਰੀਜ਼ ਬਾਅਦ ਦੇ ਵਿੱਚ ਬਣਾਈਆਂ ਗਈਆਂ। ਬਟ ਮੇਰਾ ਜੋ ਇੱਥੇ ਗੈਸ ਉਹੀ ਆ ਕਿ ਹਾਂ ਉਹਨੂੰ ਕੋਈ, ਕਿਉਂਕਿ ਪੰਜ ਜਾਂ ਛੇ ਸੌ ਬੰਦਾ ਇਸ ਤਰ੍ਹਾਂ ਨਹੀਂ ਹੋ ਸਕਦਾ, ਮੇਰੇ ਨਹੀਂ ਖਿਆਲ ਦੇ ਵਿੱਚ ਇਹ ਪੋਸੀਬਲ ਹੈ, ਤਾਂ ਇੱਕ ਬਹੁਤ ਬਰੂਟਲ ਮਰਡਰ ਹੋ ਹੋ ਜਾਣਾ ਵਾ। ਤੇ ਉਹ ਏਰੀਆ ਹੀ ਇਸ ਤਰ੍ਹਾਂ, ਉੱਥੇ ਲੋਕਾਂ ਦੀ ਸੋਚ ਵੀ ਇਸ ਤਰ੍ਹਾਂ ਦੀ ਹੈਗੀ ਆ, ਤਾਂ ਹੋ ਸਕਦਾ ਕਿ ਉਹਨੇ ਖੁਦ ਹੀ ਸਤੀ ਹੋਣਾ ਮੰਨਿਆ ਹੋਵੇ। ਇਹ ਮੇਰੀ ਸੋਚ ਹੈਗੀ ਆ, ਕਿਉਂਕਿ ਬੜੀ ਨਮੋਸ਼ੀ ਦਾ ਇਹ ਸਬੱਬ ਬਣਿਆ ਇਹ ਪੂਰਾ ਦਾ ਪੂਰਾ ਇਨਸੀਡੈਂਟ ਇੰਡੀਅਨ ਗਵਰਨਮੈਂਟ ਲਈ। ਤੇ ਉਸ ਤੋਂ ਬਾਅਦ ਉਹਨਾਂ ਨੇ ਇਹਨੂੰ ਕਵਰ ਕਰਨ ਦੀ ਟਰਾਈ ਕੀਤੀ। ਬਹੁਤ ਸਾਰੇ ਲੋਕ ਜਿਨ੍ਹਾਂ ਨੇ ਬਾਅਦ ਦੇ ਵਿੱਚ ਕਿਹਾ ਕਿ ਉਹਨੂੰ ਅਫੀਮ ਦਿੱਤੀ ਗਈ, ਨਸ਼ੇ ਦੇ ਵਿੱਚ ਉਹਨੂੰ ਉੱਥੋਂ ਤੱਕ ਲੈ ਕੇ ਜਾਂਦਾ ਗਿਆ, ਤਾਂ ਕਦੇ ਕੋਈ ਸਾਹਮਣੇ ਨਹੀਂ ਆਇਆ। ਉਸ ਤੋਂ ਬਾਅਦ ਵੀ ਅੱਜ ਤੱਕ ਵੀ ਕੋਈ ਸਾਹਮਣੇ ਨਹੀਂ ਆਇਆ। ਨਹੀਂ ਤਾਂ ਗਵਰਨਮੈਂਟ ਬਦਲ ਚੁੱਕੀ ਹੈ, ਬੀਜੇਪੀ ਦੀ ਗਵਰਨਮੈਂਟ ਆ ਬਹੁਤ ਸਾਲਾਂ ਤੋਂ, ਕਦੇ ਕਿਸੇ ਨੇ ਇੱਕ ਛੋਟੀ ਰਿਪੋਰਟ ਵੀ ਨਹੀਂ ਕਿਸੇ ਮੀਡੀਆ ਚੈਨਲ ਨੂੰ ਆ ਕੇ ਦਿੱਤੀ ਕਿ ਹਾਂ ਅਸਲ ਦੇ ਵਿੱਚ ਉਦੋਂ ਐ ਹੋਇਆ ਸੀਗਾ। ਇਹ ਸਾਰੇ ਜਿੰਨੇ ਵੀ ਗਵਾਹ ਸੀਗੇ, ਕਦੇ ਕੋਈ ਗਵਾਹ ਪੁਲਿਸ ਨੇ ਪੇਸ਼ ਨਹੀਂ ਕੀਤਾ ਕਿ ਰੀਅਲ ਦੇ ਵਿੱਚ ਇਹ ਇਨਸਾਨ ਨੇ ਬੋਲਿਆ। ਤਾਂ ਇਹ ਸੀਗੀ ਕਹਾਣੀ ਰੂਪਕੰਵਰ ਦੀ, ਇੱਕ ਅਠਾਰਾਂ ਸਾਲ ਦੀ ਲੜਕੀ ਦੀ, ਜਿਹੜੀ ਆਪਣੇ ਪਤੀ ਦੇ ਨਾਲ ਸਤੀ ਹੋਈ ਤੇ ਇੰਡੀਆ ਦੀ ਲਾਸਟ ਰਿਕਾਰਡਡ ਸਤੀ ਬਣੀ। ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਰਿਹਾ, ਜੇ ਤੁਹਾਨੂੰ ਲੱਗ ਰਿਹਾ ਕਿ ਮੇਰੀਆਂ ਸਟੋਰੀਜ਼ ਚੰਗੀਆਂ ਨੇ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਅਗਲੇ ਕਿਸੇ ਵੀਡੀਓ 'ਚ ਕਿਸੇ ਹੋਰ ਕਹਾਣੀ ਨਾਲ।